ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਡਾਕਟਰ ਅਮਨਦੀਪ ਸਿੰਘ ਮੁਰਦਾਬਾਦ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sky News Punjab ਤੇ ਮੈਂ ਹਾਂ ਤੁਹਾਡੇ ਨਾਲ ਸੁਨੀਲ ਗੋਗਨਾ। ਤੁਸੀਂ ਦੇਖਿਆ ਕਿ ਜਿਹੜੇ ਸਰ ਲੋਕ ਅੱਜ ਕੱਲ੍ਹ ਦੇ ਲੋਕ ਜਿਹੜੇ ਕਿ ਗਰੀਬ ਲੈ ਲਓ ਜਾਂ ਕੋਈ ਅਮੀਰ ਲੈ ਲਓ, ਗਰੀਬ ਇੱਦਾਂ ਗਰੀਬ ਲੋਕ ਨੇ ਜਿਹੜੇ ਕਿ ਇੱਕ ਸਰਕਾਰੀ ਹੋਸਪਿਟਲ ਨੂੰ ਛੱਡ ਕੇ ਪ੍ਰਾਈਵੇਟ ਹੋਸਪਿਟਲ ਨੂੰ ਇਲਾਜ ਕਰਾਉਣ ਲਈ ਭੱਜਦੇ ਹਨ ਕਿ ਸਾਡਾ ਇਲਾਜ ਜਿਹੜਾ ਕਿ ਵਧੀਆ ਹੋਵੇ। ਔਰ ਅਸੀਂ ਅੱਜ ਕਪੂਰਥਲਾ ਦੇ ਉਹ ਰਾਗਨੀ ਹੋਸਪਿਟਲ ਦੇ ਕੋਲ ਖੜ੍ਹੇ ਹਾਂ, ਜਿੱਥੇ ਕਿ ਉਹ ਮਰੀਜ਼ ਮਰੀਜ਼ਾਂ ਨੇ ਧਰਨਾ ਲਾਇਆ ਹੋਇਆ। ਇਹ ਹੁਣ ਪਤਾ ਨਹੀਂ ਕੀ ਗੱਲ ਹੋਈ ਹੈ ਸਾਨੂੰ, ਜਿਹੜੇ ਕਿ ਅਮ, ਅਮ, ਜਿਨ੍ਹਾਂ ਦੇ ਕੋਈ ਹੱਡ ਬੀਤੀ ਹੋਏਗੀ ਉਹੀ ਸਾਡੇ ਨਾਲ ਅ, ਦੱਸਣਗੇ। ਇਹ ਸਰ, ਸਵਾਗਤ ਹੈ ਜੀ Sky News Punjab ਦੇ ਉੱਪਰ।
ਧੰਨਵਾਦ ਸਰ ਬਹੁਤ ਬਹੁਤ ਜੀ, ਇਸ ਮੁਸ਼ਕਲ ਸਮੇਂ 'ਚ ਤੁਸੀਂ ਆਏ, ਸਾਨੂੰ ਟਾਈਮ ਦਿੱਤਾ ਸਰ।
ਕੀ ਕਹੋਗੇ, ਅੱਜ ਕੱਲ੍ਹ ਤਾਂ ਲੋਕ ਸਰਕਾਰੀ ਸਰਕਾਰ ਨੇ ਇੰਨੀਆਂ ਸਹੂਲਤਾਂ ਦਿੱਤੀਆਂ ਹੋਈਆਂ ਔਰ ਸਰਕਾਰੀ ਹੋਸਪਿਟਲ ਨੂੰ ਛੱਡ ਕੇ ਪ੍ਰਾਈਵੇਟ ਹੋਸਪਿਟਲ ਵਿੱਚ ਤੁਸੀਂ ਅੱਜ ਆਏ, ਜਿਹੜੇ ਹੁਣ ਤੁਹਾਨੂੰ ਮਜਬੂਰੀ ਧਰਨਾ ਲਾਉਣਾ ਪੈ ਗਿਆ, ਇਹ ਕੀ ਬਣਿਆ?
ਸਰ, ਇਹ ਇੱਕ ਤਾਂ ਡਾਕਟਰ ਰੱਬ ਦਾ ਰੂਪ ਹੁੰਦਾ ਸਰ। ਮੇਰੀ ਵਾਈਫ ਨਾ ਬਿਲਕੁਲ ਆਹ ਸਾਹਮਣੇ ਕੈਮਰਾਮੈਨ ਨੂੰ ਦਿਖਾ ਦਿਓ, ਇੱਥੇ ਬਾਵਾ ਲਾਲਵਨੀ ਦੀ ਟੀਚਰ ਸੀ। ਉਹ ਕਹਿੰਦੀ ਮੈਂ ਰਾਗਨੀ ਹਸਪੀਟਲ ਆਪਰੇਸ਼ਨ ਕਰਾਉਣਾ, ਜਦ ਕਿ ਸਾਨੂੰ ਕਾਫੀ ਲੋਕਾਂ ਨੇ ਕਿਹਾ ਕਿ ਨਹੀਂ ਇੱਥੇ ਕਰਾਉਣਾ, ਪਰ ਉਹ ਕਹਿੰਦੀ ਮੇਰਾ ਵਿਸ਼ਵਾਸ ਆ, ਮੈਂ ਇੱਥੇ ਹੀ ਕਰਾਉਣਾ, ਕਿ ਮੇਰੇ ਟੀਚਰ ਆ ਕੇ ਮੇਰਾ ਪਤਾ ਕਰ ਲੈਣਗੇ। ਸਰ, ਅਸੀਂ ਇੱਕ ਡਾਕਟਰ 'ਤੇ ਵਿਸ਼ਵਾਸ ਹੁੰਦਾ, ਅਸੀਂ ਇੱਥੇ ਆਏ। ਸਰ ਜੀ, ਪਿੱਤੇ ਦਾ ਆਪਰੇਸ਼ਨ ਆ, ਤੁਸੀਂ ਕਿਸੇ ਡਾਕਟਰ ਨੂੰ ਕਿਸੇ ਨੂੰ ਪੁੱਛ ਲਓ ਕਿ ਪਿੱਤੇ ਦੇ ਆਪਰੇਸ਼ਨ 'ਚ ਦੋ ਬੈਗ ਲੱਗਦੇ ਆ, ਇੱਕ ਯੂਰਨ ਦਾ, ਇੱਕ ਬਲੱਡ ਦਾ। ਸਰ, ਸਾਨੂੰ ਕੋਈ ਸਮਝ ਨਹੀਂ ਸੀ। ਇਹਦਾ ਪਿੱਤੇ ਦਾ ਆਪਰੇਸ਼ਨ ਸੀ, ਪਰ ਇਹਨੂੰ ਇਨਫੈਕਸ਼ਨ ਸੀ, ਡਾਕਟਰ ਨੇ ਇਨਫੈਕਸ਼ਨ 'ਚ ਆਪਰੇਸ਼ਨ ਕਰਤਾ ਸਰ। ਉਹ ਤੜਫ ਤੜਫ ਕੇ ਮਰੀ ਸਰ। ਉਹ ਅੱਧੇ ਗਲਤ ਆਪਰੇਟ ਹੋਇਆ ਸਰ।
ਗਲਤ ਆਪਰੇਟ ਹੋਇਆ ਜੀ।
ਉਹਦਾ ਨਾਂ ਰਿਤੂ ਸੂਦ ਹੈ ਸਰ। ਕਪੂਰਥਲੇ 'ਚ ਕਿਸੇ ਵੀ ਸਕੂਲ 'ਚ ਪੁੱਛ ਲਓ ਉਹਦੀ ਰੈਪੂਟੇਸ਼ਨ ਕੀ ਸੀ।
ਤੇ ਜਿਹੜੇ ਡਾਕਟਰ ਆ, ਇਹਨਾਂ ਦਾ ਕੀ ਨਾਮ ਹੈਗਾ ਸੀ? ਕਿ ਇਹਨਾਂ ਨੇ ਤੁਹਾਨੂੰ ਕੁਛ ਅ, ਦੱਸਿਆ ਨਹੀਂ ਸੀਗਾ ਕਿ ਅਸੀਂ ਆਪਰੇਟ ਕਰਨ ਲੱਗੇ ਆ?
ਸਰ ਜੀ, ਇਹਨਾਂ ਨੇ ਅਸੀਂ ਪਹਿਲੇ ਇਹਨਾਂ ਕੋਲ ਮੇਰੀ ਵਾਈਫ ਨੇ ਜਦੋਂ ਚੈੱਕਅਪ ਕਰਾਇਆ, ਉਹਨੇ ਕਿਹਾ ਕਿ ਸਕੈਨ ਕਰਾ। ਸਕੈਨ ਕਰਾ ਕੇ ਬਾਅਦ ਉਹ ਸਕੈਨ ਲੈ ਕੇ ਆਈ, ਉਹ ਕਹਿੰਦਾ ਤੇਰੇ ਪੱਥਰੀ ਆ ਬਾਈ ਐਮ ਐਮ ਦੀ, ਤੂੰ ਆਪਰੇਟ ਕਰਾ ਲੈ ਤਿੰਨ ਚਾਰ ਦਿਨਾਂ ਤੱਕ। ਅਸੀਂ ਇਹਨਾਂ ਕੋਲ ਟਾਈਮ ਲਿਆ, ਇਹਨਾਂ ਨੇ ਸਾਨੂੰ ਦੁਪਹਿਰੇ ਦੋ ਵਜੇ ਦਾ ਟਾਈਮ ਦਿੱਤਾ। ਅਸੀਂ ਦੋ ਢਾਈ ਵਜੇ ਇਹਦੇ ਕੋਲ ਪਹੁੰਚ ਗਏ। ਸਾਢੇ ਸਾਢੇ ਕੁ ਪੰਜ ਵਜੇ ਸਰ ਇਹਨਾਂ ਨੇ ਕਰੀਬ ਇਹਨਾਂ ਨੇ ਉਹਨਾਂ ਨੂੰ ਆਪਰੇਸ਼ਨ ਥੀਏਟਰ 'ਚ ਲੈ ਗਏ। ਆਪਰੇਸ਼ਨ ਕਰਨ ਤੋਂ ਬਾਅਦ ਡਾਕਟਰ ਸਾਹਿਬ ਖੁਦ ਆਏ, ਇਹਨਾਂ ਨੇ ਮੈਨੂੰ ਪਿੱਤਾ ਦਿਖਾਇਆ ਅਤੇ ਪੱਥਰੀ ਦਿਖਾਈ। ਸਰ, ਮੈਂ ਜੀਵਨ 'ਚ ਪਹਿਲੀ ਵਾਰੀ ਪੱਥਰੀ ਦੇਖੀ ਔਰ ਮੈਂ ਸੋਚਣ ਲੱਗ ਗਿਆ ਕਿ ਪੱਥਰੀ ਇੱਦਾਂ ਦੀ ਹੁੰਦੀ ਹੈ, ਸਾਡੇ ਸਰੀਰ 'ਚ ਕੀ ਕੀ ਬਣ ਜਾਂਦਾ ਸਰ, ਕਿਉਂਕਿ ਮੈਨੂੰ ਜੀਵਨ 'ਚ ਪਹਿਲੀ ਵਾਰੀ ਤਜਰਬਾ ਮਿਲਿਆ ਪੱਥਰੀ ਦੇਖਣ ਦਾ। ਸਰ, ਜਦੋਂ ਇਹਨੇ ਪਿੱਤਾ ਦਿਖਾਇਆ, ਫਿਰ ਮੇਰੀ ਵਾਈਫ ਮੈਨੂੰ ਕਹੇ ਮੈਨੂੰ ਦਰਦ ਹੋ ਰਹੀ ਆ। ਮੈਂ ਕਿਹਾ ਪੁੱਤਰ ਤੇਰੇ ਨਾ ਪਾਰਟ ਰਿਮੂਵ ਕੀਤਾ ਬੋਡੀ ਦਾ, ਦਰਦ ਹੋਊਗੀ। ਸਰ, ਮੈਨੂੰ ਨਹੀਂ ਪਤਾ ਸੀ ਪਿੱਤੇ ਦੀ ਆਪਰੇਸ਼ਨ ਦੀ ਦਰਦ ਵੀ ਨਹੀਂ ਹੁੰਦੀ ਇੰਨੀ ਜਿੰਨੀ ਇਹ ਮਹਿਸੂਸ ਕਰਦੀ ਪਈ ਆ। ਅਤੇ ਸਰ ਇਹਨੇ ਇਹਨਾਂ ਨੇ ਸਰ ਉਹਨੂੰ ਇਨਫੈਕਸ਼ਨ ਜਦੋਂ ਆਪਰੇਸ਼ਨ ਕੀਤਾ ਅਤੇ ਸਰ ਇਹਨਾਂ ਕੋਲ ਨਾੜੀ ਕੱਟੀ ਗਈ।
ਅੰਦਰੋਂ ਨਾੜ ਹੀ ਕੱਟਤੀ ਜੀ।
ਅਤੇ ਸਰ ਇਹ ਨਲਾਇਕੀ ਨਹੀਂ ਹੈਗੀ, ਇਹ ਕਤਲ ਕੀਤਾ ਸਰ, ਇਹ ਕਤਲ ਆ ਸਰ।
ਨਹੀਂ, ਫਿਰ ਜਿਹੜਾ ਕਿ ਇੱਦਾਂ ਤੁਹਾਡੇ ਹੁਣ ਜਿਹੜੇ ਕਿ ਮਰੀਜ਼ ਆ ਉਹ ਇਸ ਵੇਲੇ ਜੀਵਿਤ ਹਨ, ਕੀ ਗੱਲ ਹੋਈ?
ਸਰ, ਉਹ ਨਹੀਂ ਰਹੇ ਜੀ ਸਰ, ਅਗਰ ਉਹ ਹੁੰਦੇ ਤਾਂ ਅਸੀਂ ਧਰਨੇ ਨਾ ਲਾਉਂਦੇ ਸਰ।
ਕਿ ਡਾਕਟਰਾਂ ਨੇ ਕੁਛ ਤੁਹਾਨੂੰ ਅਸੀਂ ਇਹਨਾਂ ਨੇ ਕੁਛ ਦੱਸਿਆ ਨਹੀਂ?
ਸਰ, ਸਾਨੂੰ ਇਹਨਾਂ ਨੇ ਇਹੀ ਰਾਤੀ ਢਾਈ ਵਜੇ ਆ ਕੇ ਇਹ ਦੱਸਿਆ ਜੀ ਕਿ ਬਲੱਡ ਗਰੁੱਪ ਦਾ ਅਰੇਂਜ ਕਰੋ।
ਬਲੱਡ ਅਰੇਂਜ ਕਰੋ। ਕਪੂਰਥਲੇ 'ਚ ਇਹਨਾਂ ਕੋਲ ਬਲੱਡ ਅਰੇਂਜ ਨਹੀਂ ਹੋਇਆ ਸਰ। ਮੈਂ ਕ ਸਰ ਮੈਂ ਜਲੰਧਰ ਜਾ ਕੇ ਕਮਲ ਹੋਸਪਿਟਲ ਤੋਂ ਬਲੱਡ ਲੈ ਕੇ ਆਇਆ ਸਰ।
ਤੇ ਆਪਰੇਟ ਕਿਉਂ ਕਰਦੇ ਪਏ?
ਬਲੱਡ ਤਾਂ ਅੱਜ ਕੱਲ੍ਹ ਆਮ ਹੀ ਨੋਰਮਲ ਹੀ ਹੈਗਾ, ਕਿਸੇ ਤੋਂ ਕਿਸੇ ਆਪਣੇ ਦੋਸਤ ਨੂੰ, ਕਿਸੇ ਡਾਕਟਰਾਂ ਦੀ ਤਾਂ ਅੱਜ ਕੱਲ੍ਹ ਬਣੀ ਬੜੀ ਹੁੰਦੀ ਹੈ।
ਸਰ ਇਹਨਾਂ ਕੋਲ ਅਰੇਂਜ
ਇੱਕ ਤਾਂ ਡਾਕਟਰ ਨੂੰ ਰੱਬ ਦਾ ਰੂਪ ਮੰਨਿਆ, ਡਾਕਟਰਾਂ ਡਾਕਟਰਾਂ ਨੇ ਨਹੀਂ ਕਿਹਾ, ਇਹ ਕਿਸੇ ਨੂੰ ਕਿਹਾ ਜਿੱਦਾਂ ਤੁਸੀਂ ਨਹੀਂ ਕਿਹਾ ਜਾਂ ਡਾਕਟਰ ਸਾਹਿਬ ਨੇ ਨਹੀਂ ਕਿਹਾ।
ਸਰ ਜੀ, ਇਹ ਡਾਕਟਰ ਦਾ ਡਾਕਟਰ ਨੂੰ ਪਤਾ ਹੁੰਦਾ ਜੀ ਬਲੱਡ ਕਿੱਥੇ ਲੱਗਣਾ ਸਰ, ਸਾਨੂੰ ਨਹੀਂ ਪਤਾ ਸੀਗਾ ਸਰ। ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਸਾਨੂੰ ਢਾਈ ਵਜੇ ਕਿਹਾ ਕਿ ਬਲੱਡ ਬਲੱਡ ਅਰੇਂਜ ਕਰੋ। ਅਸੀਂ ਬਲੱਡ ਅਰੇਂਜ ਕੀਤਾ ਸਰ। ਡਾਕਟਰ ਸਾਹਿਬ ਨੇ ਕਿਹਾ ਕਿ ਬਲੱਡ ਅਰੇਂਜ ਕਰੋ, ਅਸੀਂ ਅਰੇਂਜ ਕਰ ਲਿਆ। ਡਾਕ ਫਿਰ ਡਾਕਟਰ ਸਾਹਿਬ ਨੇ ਕਿਹਾ ਕਿ ਤੁਸੀਂ ਟਾਈਮ ਖਰਾਬ ਕਰੋਗੇ। ਮੈਂ ਕਿਹਾ ਫਿਰ ਤੁਸੀਂ ਐਨ ਐਚ ਰੈਫਰ ਕਰ ਦਿਓ, ਤੁਹਾਡੇ ਕੋਲ ਨਹੀਂ ਕੇਸ ਸਮਝ ਹੋ ਰਿਹਾ।
ਸੋ ਦੋਸਤੋ, ਦੇਖੋ ਕਿ ਅਸੀਂ ਜਿਹੜੇ ਕਿ ਇਹ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ, ਡਾਕਟਰ ਨੂੰ ਇੱਕ ਰੱਬ ਦਾ ਰੂਪ ਮੰਨਿਆ ਜਾਂਦਾ ਵਾ। ਲੋਕ ਜਿਹੜੇ ਕਿ ਜਿਸ ਕੋ ਪੈਸੇ ਨਾਲ ਸਿਵਲ ਹਸਪਤਾਲ ਇਸ ਇਸ ਤਰ੍ਹਾਂ ਸਰਕਾਰੀ ਹਸਪਤਾਲ ਦਾ ਇਲਾਜ ਨਹੀਂ ਹੁੰਦਾ, ਔਰ ਕਪੂਰਥਲਾ ਦੇ ਜਿਹੜੇ ਰਾਗਨੀ ਵੂਮਨ ਹਸਪਤਾਲ ਕੋਈ ਹੈਗਾ ਵਾ, ਉੱਥੇ ਇਲਾਜ ਕਰਾਉਣ ਲਈ ਆਏ। ਜਦੋਂ ਅਸੀਂ ਉਹ ਡਾਕਟਰ ਸਾਹਿਬ ਨੂੰ ਫੋਨ ਮਾਰਨ ਦੀ ਕੋਸ਼ਿਸ਼ ਕਰ, ਦੇਖੋ ਮੈਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਵਾਂ, ਮੈਂ ਮਨਸੂਰਵਾਲ ਜਿੱਥੇ ਰਾਗਨੀ ਹਸਪਤਾਲ, ਇਹ ਦੇਖੋ ਮੈਂ ਡਾਕਟਰ ਸਾਹਿਬ ਨੂੰ ਫੋਨ ਵੀ ਕਰੀ ਜਾਂਦਾ ਵਾ, ਦੇਖੋ ਬੈਲ ਵੀ ਜਾ ਰਹੀ ਆ, ਉਹ ਫੋਨ ਚੱਕਣ ਨੂੰ ਇਹ ਤਿਆਰ ਨਹੀਂ ਹੈਗੇ। ਜਦੋਂ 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 ਇਹਨਾਂ ਨਾਲ ਗੱਲਬਾਤ ਹੋਈ, ਉਹ ਡਾਕਟਰ ਸਾਹਿਬ ਨਾਲ ਗੱਲਬਾਤ ਨਹੀਂ ਹੋਈ, ਕਿੱਥੇ ਹੈਗੇ ਡਾਕਟਰ ਸਾਹਿਬ?
ਨਹੀਂ, ਉਹ ਗੱਲ ਕਰਨ ਨੂੰ ਤਿਆਰ ਹੀ ਨਹੀਂ ਹੈਗੇ ਇੱਥੇ ਡਾਕਟਰ ਸਾਹਿਬ, ਸਾਹਮਣੇ ਹੀ ਨਹੀਂ ਆ ਰਹੇ।
ਸਰ ਜੀ, ਸਰ ਅਸੀਂ ਚਲੋ ਸਰ ਅਸੀਂ ਉਹਨਾਂ ਨੂੰ ਕਿਹਾ ਸਾਨੂੰ ਫਾਈਲ ਦੇ ਦਿਓ ਅਤੇ ਜਿਹੜੇ ਅਸੀਂ ਤੁਹਾਨੂੰ ਪੈਸੇ ਦਿੱਤੇ ਉਹਦੀ ਸਲਿੱਪ ਦੇ ਦਿਓ। ਇਹ
ਪਿੱਛੇ ਉਹਨਾਂ ਦੇ ਕੋਈ ਐਮ ਡੀ ਜਾਂ ਕੋਈ ਜੀ ਐਮ ਤਾਂ ਕੋਈ ਹੁੰਦਾ ਹੀ ਆ।
ਨਹੀਂ ਨਹੀਂ ਸਰ, ਕੋਈ ਨਹੀਂ ਹੈਗਾ ਜੀ। ਕਹਿੰਦੇ doctor Sahib out of station ਹੈ। ਸਰ ਅਸੀਂ ਕਹਿੰਦੇ ਸਾਡਾ ਸਾਨੂੰ ਫਾਈਲ ਦੇ ਦਿਓ, ਨਹੀਂ ਤਾਂ ਸਾਨੂੰ ਫੋਟੋ ਦੇ ਦਿਓ।
ਅਸੀਂ ਦੇਖੋ ਗੱਲ ਕਰਦੇ ਪਏ, ਡਾਕਟਰ ਸਾਹਿਬ ਫੋਨ ਹੀ ਚੱਕਣ ਨੂੰ ਤਿਆਰ।
ਅਸੀਂ ਸਰ ਅਸੀਂ ਕਹਿੰਦੇ ਅਸੀਂ ਕਹਿ ਰਹੇ ਕਿ ਸਾਨੂੰ ਫਾਈਲ ਦੇ ਦਿਓ ਅਤੇ ਜਿਹੜੇ ਅਸੀਂ ਬਿੱਲ ਦਿੱਤੇ, ਪੈਸੇ ਦਿੱਤੇ, ਬਿੱਲ ਦੇ ਦਿਓ, ਗੱਲ ਖਤਮ ਹੋ ਗਈ ਸਰ।
ਆਪਰੇਟ ਕਰਤਾ ਉਹਨਾਂ ਨੇ ਪੈਸੇ ਲੈਣ।
ਸੋ ਮੈਂ ਤੁਹਾਨੂੰ ਸਿੱਧੀਆਂ ਤਸਵੀਰਾਂ ਦੋਸਤੋ ਦੇਖੋ ਦਿਖਾ ਰਿਹਾ ਵਾਂ। ਇੱਕ ਪਾਸੇ ਜਿਹੜਾ ਕਿ ਸਿਵਲ ਹਸਪੀਟਲ ਨੂੰ ਸਰਕਾਰਾਂ ਕਹਿੰਦੀਆਂ ਅਸੀਂ ਇਲਾਜ ਮੁਫਤ ਕਰਾਂਗੇ, ਸਭ ਕੁ ਇਹ ਦਰਜਾ ਦਿੱਤਾ ਜਾਂਦਾ। ਤੁਸੀਂ ਫੋਨ ਨਹੀਂ ਕੀਤਾ ਡਾਕਟਰ ਸਾਹਿਬ? ਦੇਖੋ ਬਾਹਰ ਇੰਨਾ ਧਰਨਾ ਲੱਗਾ, ਡਾਕਟਰ ਨੇ ਬਿਲਕੁਲ ਫੋਨ ਨਹੀਂ ਕੀਤਾ, ਚੁੱਕਣੀ ਬਿਲਕੁਲ ਨਹੀਂ ਗੱਲ ਪਾਈ ਕਿ ਥੱਲੇ ਧਰਨਾ ਲੱਗਾ, ਤੁਸੀਂ ਆਓ।
ਭਾਅ ਜੀ, ਉਹਨਾਂ ਨੂੰ ਪਤਾ ਹੈ, ਹਾਂਜੀ।
ਪਰ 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 ਫੰਕਸ਼ਨ ਆ ਅਟੈਂਡ।
ਸਰ, ਸਾਨੂੰ ਇਸ ਚੀਜ਼ ਦਾ ਨਹੀਂ ਪਤਾ ਹੈਗਾ।
ਉਹ ਜੇ ਆਪਾਂ ਗੱਲ ਜੇ ਆਪਾਂ ਜੇ ਆਪਾਂ ਗੱਲ ਕਰੀਏ ਜੇ ਜੇ ਆਪਾਂ ਕੀ ਕੀ ਕਿਉਂਕਿ ਡਾਕਟਰ ਸਾਹਿਬ ਨੂੰ ਇੰਨੀ ਗੱਲ ਨਹੀਂ ਪਤਾ। ਸੋ ਦੋਸਤੋ ਜੀ, ਤੁਹਾਨੂੰ ਇਹ ਸਿੱਧੀਆਂ ਤਸਵੀਰਾਂ ਦਿਖਾਈਆਂ ਰਾਗਨੀ ਹਸਪੀਟਲ ਦੇ ਵਿੱਚੋਂ। ਦੇਖੋ ਬਾਹਰ ਧਰਨਾ ਤੇ ਇਹਨਾਂ ਕੋਲ ਕੋਈ ਮਰੀਜ਼ ਦੀ ਡੈਥ ਹੋ ਚੁੱਕੀ ਹੈ, ਔਰ ਡਾਕਟਰ ਸਾਹਿਬ ਆਪ ਤਿਆਰ ਤਿਆਰ ਨਹੀਂ। ਜਦੋਂ ਗੱਲਬਾਤ ਕੀਤੀ ਜਾਂਦੀ ਫੰਕਸ਼ਨ ਦੇ ਉੱਪਰ ਆ, ਇੱਧਰੋਂ ਉਹਨਾਂ ਦਾ ਮਰੀਜ਼ ਬਣਿਆ, ਮਰੀਜ਼ ਮਰਿਆ ਹੋਇਆ ਵਾ, ਇੱਧਰੋਂ ਕੋਈ ਬਿਆਨ ਦੇਣ ਨੂੰ ਤਿਆਰ ਨਹੀਂ। ਇਹ ਬੜੀ ਮੁਸ਼ਕਲ ਅਸੀਂ ਪੁੱਛਿਆ ਵਾ। ਤੁਹਾਨੂੰ ਸਿੱਧੀਆਂ ਤਸਵੀਰਾਂ ਰਾਗਨੀ ਹਸਪੀਟਲ ਤੋਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਦੇਖੋ ਕਿੰਨੀਆਂ ਹਾਲਾਤ, ਦੇਖੋ ਇਹ ਦੇਖੋ ਕਿੱਦਾਂ ਉਲਟਾ ਡਾਕਟਰ ਸਾਹਿਬ ਦੇ ਉੱਪਰ ਕਿੰਨਾ ਕਿੰਨਾ ਚਾਪੜ। ਇਹ ਕੈਮਰਾਮੈਨ ਸਾਜਨ ਦੇ ਨਾਲ ਸੁਨੀਲ ਗੋਗਨਾ, Sky News Punjab, ਕਪੂਰਥਲਾ।